ਬੋਲ ਤੇ ਚੱਜ ਨਾਲ ਪਿਆ ਕਰੋ। ਜੇ ਮੈਂ ਤੁਹਾਡੀ ਇੱਜ਼ਤ ਕਰਦੀ ਆ ਨਾ, ਤੇ ਤੁਸੀਂ ਵੀ ਥੋੜੀ ਬਹੁਤੀ ਕਰ ਲਿਆ ਕਰੋ।
ਉਹ ਚੱਲ ਜਾਗਾ, ਅੰਦਰ ਜਾ। ਇੱਜ਼ਤ ਕਰਨੀ ਆ ਤੂੰ।
ਵੱਢ ਖਾਣੀ ਪੈਣਾ ਹੁੰਦਾ ਬਸ ਇਹਨਾਂ ਨੇ ਉਦੋਂ ਹੀ।
ਵੀ ਤੂੰ ਅੰਦਰ ਜਦੋਂ ਹੋਊਗਾ ਉਦੋਂ ਗੱਲ ਕਰ ਲਈ। ਛਿੰਝ ਪਾਤੀ ਆ ਗੇਟ ਲਾਗੇ ਆਣ ਕੇ।
ਮੈਂ ਨਾ ਤੂੜੀ ਬਣਾਉਣ ਦੇ, ਇੰਨਾ ਘੱਟਾ ਆਉਂਦਾ ਨਾ ਅੰਦਰ, ਝਾੜਨ ਤੇ ਰਹੀਦਾ, ਸਾਰਾ ਦਿਨ ਲੰਘ ਜਾਂਦਾ ਇਦਾਂ ਹੀ।
ਸੰਦੀਪ।
ਆਜੋ।
ਕੀ ਕਰੀ ਜਾਨੀ ਆ?
ਕੁਝ ਨਹੀਂ, ਸਾਫ ਸਫਾਈ ਕਰਕੇ ਹਟੀ ਸੀ, ਬਹਿ ਜਾਓ।
ਬੈਠੇ ਬਸ, ਮੈਂ ਤੇਰੇ ਵੱਲ ਆਇਆ ਸੀ।
ਹਾਂਜੀ।
ਮੇਰੀ ਗੱਲ ਸੁਣ, ਪੈਸੇ ਆ ਗਏ ਆ ਕਣਕ ਦੇ।
ਅੱਛਾ ਅੱਛਾ, ਆ ਗਏ ਆ?
ਪੈਸੇ ਆ ਗਏ ਆ ਤੇ ਮੇਰੀ ਸੁਣੀ ਗੱਲ, ਤੇ ਸੂਟ ਸਾਟ ਲਿਆਉਣੇ ਆ ਤੂੰ?
ਉਹ ਨਹੀਂ ਨਹੀਂ, ਸੂਟ ਨਹੀਂ ਮੈਨੂੰ ਚਾਹੀਦੇ। ਜਦੋਂ ਪਿੰਡ ਜਾਣਾ ਹੋਊਗਾ ਨਾ, ਉਦੋਂ ਲੈ ਲੂੰਗੀ। ਹਜੇ ਤੇ ਮੇਰੇ ਕੋਲ ਇੰਨੇ ਸੂਟ ਪਏ ਆ, ਕੀ ਕਰਨੇ ਆ ਮੈਂ?
ਮੈਂ ਤੇ ਕਹਿੰਦਾ ਵਾਂ ਪੈਸੇ ਹੈਗੇ ਆ ਹੁਣ ਕੋਲ, ਜੋ ਵੀ ਲਿਆਉਣਾ ਨਾ ਸ਼ਹਿਰ ਚੱਲ ਜਾਂਦੇ ਆ ਤੇ ਲੈ ਆਉਂਦੇ ਆ।
ਉਹ ਕੋਈ ਗੱਲ ਨਹੀਂ, ਤੁਸੀਂ ਪੈਸੇ ਸਾਂਭ ਕੇ ਰੱਖ ਲਓ, ਜਦੋਂ ਲੋੜ ਪਊਗੀ ਨਾ ਮੈਂ ਤੁਹਾਡੇ ਕੋਲ ਲੈ ਲੂੰਗੀ। ਤੇ ਏਦਾਂ ਕਰੋ, ਤੁਸੀਂ ਮੰਮੀ ਨੂੰ ਪੁੱਛ ਲਓ ਜੇ ਉਹਨਾਂ ਨੇ ਸੂਟ ਲੈਣਾ ਕੋਈ ਤੇ।
ਵੇਖ ਲੈ ਤੇਰੀ ਮਰਜ਼ੀ ਆ।
ਮੇਰੇ ਕੋਲ ਤੇ ਅਜੇ ਹੈਗੇ ਵਾਧੂ ਪਏ ਆ।
ਕੋਈ ਨਹੀਂ, ਮੰਮੀ ਨੂੰ ਵੀ ਮੈਂ ਪੁੱਛ ਲੈਣਾ।
ਮੈਂ ਕਿਹੜਾ ਕਿਤੇ ਜਾਣਾ ਹੁੰਦਾ ਰੋਜ਼-ਰੋਜ਼। ਮੰਮੀ ਵਿਚਾਰੀ ਕੋਲ ਮੰਮੀ ਵਿਚਾਰੀ ਕੋਲ ਸੂਟ ਹੈ ਨਹੀਂ ਆ, ਉਹਨਾਂ ਨੂੰ ਲੈ ਦਿਓ।
ਤੂੰ ਪਹਿਲਾਂ ਕਹਿੰਦੀ ਹੁੰਦੀ ਨਾ ਵੀ ਸੂਟ ਲੈਣੇ ਆ ਮੈਂ। ਚਲ ਇਦਾਂ ਕਰਦਾ ਵਾਂ, ਮੰਮੀ ਨੂੰ ਦੋ ਸੂਟ ਲੈ ਦਿੰਦਾ ਵਾਂ।
ਆਹ ਪੁੱਛ ਲਓ ਉਹਨਾਂ ਨੂੰ।
ਮੰਮੀ ਨੂੰ ਪੁੱਛ ਲੈਣਾ, ਮੰਮੀ ਆਉਂਦੇ ਆ ਨਾ, ਮੰਮੀ ਨਾਲ ਗੱਲ ਕਰ ਲੈਂਦੇ ਆ।
ਜੇ ਤੇ ਨਾਲ ਜਾਣਾ ਵਾ ਠੀਕ ਆ, ਨਹੀਂ ਤੇ ਮੈਂ ਲਿਆ ਦਿੰਨੀ, ਕੋਈ ਗੱਲ ਨਹੀਂ।
ਉਹ ਮੈਂ ਪੁੱਛ ਲੂੰਗਾ ਮੰਮੀ ਨੂੰ। ਉਹ ਚੱਲ ਤੇਰੀ ਮਰਜ਼ੀ ਆ ਸੰਦੀਪ, ਤੂੰ ਨਹੀਂ ਲੈਣੇ ਨਾ ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਪੁੱਛ ਲੈਣਾ ਵਾ, ਫਿਰ ਲੈ ਆਉਂਦੇ ਜਾ ਕੇ ਆਪਾਂ।
ਕੋਈ ਗੱਲ ਨਹੀਂ, ਪੁੱਛ ਲਓ ਤੁਸੀਂ। ਐਵੇਂ ਪੈਸੇ ਜਾੜਦੇ ਰਹਿਣਾ ਵਾ, ਇੰਨੇ ਸੂਟ ਪਏ ਆ, ਕੀ ਕਰਨੇ ਆ ਮੈਂ?
ਚੱਲ ਇਹ ਆ ਵੀ ਇਹੋ ਨਾ।
ਉਹ ਚੱਲ ਸਾਂਭ ਕੇ ਰੱਖਾਂਗੇ ਪੈਸੇ, ਕਿਤੇ ਨਾ ਕਿਤੇ ਲੋੜ ਹੀ ਪੈ ਜਾਂਦੀ ਆ।
ਉਹ ਤਾਂ ਮੈਂ ਸਾਂਭ ਲੂੰਗਾ, ਬਾਕੀ ਝੋਨੇ ਦੇ ਵੀ ਲੱਗਣੇ ਹੀ ਆ।
ਹਾਂਜੀ, ਇਹ ਤੇ ਗੱਲ ਹੈ ਵਾ।
ਥੋੜ੍ਹੇ ਬਹੁਤੇ ਪੈਸੇ ਝੋਨੇ ਤੇ ਲੱਗ ਜਾਣੇ ਆ।
ਸੌਦਾ ਥੋੜਾ ਜਿਹਾ ਖਤਮ ਹੋਇਆ ਵਾ, ਉਹ ਲਿਆ ਦਿਓ।
ਉਹ ਮੈਨੂੰ ਲਿਖ ਦੇ ਤੂੰ, ਮੈਂ ਲਿਆਉਂਗਾ ਜਾ ਕੇ।
ਕੋਈ ਗੱਲ ਨਹੀਂ, ਮੈਂ ਲਿਖ ਦਿੰਨੀ ਤੁਹਾਨੂੰ ਜਿਹੜਾ ਜਿਹੜਾ ਖਤਮ ਹੋਇਆ ਵਾ।
ਸੌਦਾ ਮੈਂ ਸਾਰਾ ਲਿਆ ਦਿੰਦਾ ਵਾ ਤੇ ਮੰਮੀ ਨੂੰ ਵੀ ਪੁੱਛ ਲੈਣਾ ਵਾ।
ਮੰਮੀ ਨੂੰ ਵੀ ਪੁੱਛ ਲੈਣੀ।
ਮੰਮੀ ਨੂੰ ਪੁੱਛ ਲੈ ਕੀ ਕੀ ਲਿਆਉਣਾ ਵਾ।
ਕੋਈ ਗੱਲ ਨਹੀਂ, ਮੈਂ ਪੁੱਛ ਲੈਣੀ ਆ।
ਤੇ ਮੈਂ ਮੰਮੀ ਨਾਲ ਗੱਲ ਕਰ ਲੈਣਾ ਵੀ ਉਹਨਾਂ ਨੇ ਲਿਆਉਣੇ ਕਿ ਨਹੀਂ ਲਿਆਉਣੇ।
ਆਓ ਜਾਓ ਪੁੱਛ ਲਓ। ਚੱਲ ਇੰਨੀ ਕੁ ਗੱਲ ਕੀਤੀ ਆ ਨਾ, ਤੁਸੀਂ ਆਪਣੇ ਕੋਲ ਰੱਖ ਲਓ ਪੈਸੇ। ਇਹਨਾਂ ਨੂੰ ਵੀ ਥੋੜਾ ਜਿਹਾ ਹੋਊਗਾ ਕਿ ਸੰਦੀਪ ਹੁਣ ਸਾਡੇ ਵੱਲ ਹੋ ਗਈ ਆ। ਤੁਹਾਡੇ ਵੱਲ ਤਾਂ ਨਹੀਂ ਮੈਂ ਹੁੰਦੀ, ਤੁਹਾਨੂੰ ਆਪਣੇ ਵੱਲ ਕਰੂੰਗੀ। ਰੁੱਖ ਤੇ ਮੈਂ ਚੰਗੀ ਤਰ੍ਹਾਂ ਨਾਲ ਕਰੂੰਗੀ ਮਾਂ ਪੁੱਤਾਂ ਨੂੰ।
ਚੱਲ ਹਵੇਲੀ ਦਾ ਕੰਮ ਵੀ ਨਿਬੜ ਗਿਆ। ਮੇਰਾ ਕੰਮ ਹੀ ਬੜਾ ਸੀ ਹਵੇਲੀ ਦਾ ਵੀ, ਮਸਾਂ ਹੀ ਨਿਬੇੜ ਕੇ ਆਈ ਆ ਕਿਤੇ। ਉਸ ਤਰ੍ਹਾਂ ਨਿਬੜਦਾ ਹੀ ਨਹੀਂ ਕਿਤੇ ਕਦੇ ਕੋਈ।
ਮੰਮੀ ਕਿੱਧਰੋਂ ਆਏ ਹੋ?
ਮੈਂ ਹਵੇਲੀਓਂ ਆਈ ਹਾਂ, ਫਿਰ ਮੈਂ ਕੰਮ ਕੁਮ ਕਰ ਸਾਂਭ ਕੇ ਉੱਥੋਂ ਹੁਣ।
ਅੱਛਾ, ਕੰਮ ਤਾਂ ਸਾਂਭਿਆ ਗਿਆ ਵਾ ਤੇ ਕਣਕ ਦੇ ਪੈਸੇ ਆ ਗਏ ਆ।
ਹੂੰ। ਆ ਗਏ ਆ?
ਹਾਂਜੀ।
ਅੱਛਾ।
ਮੈਂ ਤੁਹਾਨੂੰ ਪੁੱਛਣ ਆਇਆ ਸੀ, ਕੋਈ ਸੂਟ ਸਾਟ ਲੈਣਾ ਤਾਂ ਦੱਸੋ।
ਸੂਟ ਮੇਰੇ ਕੋਲ ਤੇ ਬਥੇਰੇ ਆ ਤੇ ਉਹਨੂੰ ਸੰਦੀਪ ਨੂੰ ਪੁੱਛ ਲੈਣਾ ਸੀ, ਉਹਨੂੰ ਬਣਾ ਦੇ।
ਮੰਮੀ, ਮੈਂ ਸੰਦੀਪ ਨੂੰ ਪੁੱਛਿਆ ਸੀ, ਉਹ ਕਹਿੰਦੀ ਮੈਂ ਨਹੀਂ ਲੈਣੇ।
ਹੂੰ। ਕਿਉਂ?
ਪਤਾ ਨਹੀਂ ਕਿਉਂ।
ਅੱਗੇ ਤੇ ਪਹਿਲਾਂ ਤਿਆਰ ਹੋ ਜਾਂਦੀ ਹੁੰਦੀ।
ਕਹਿੰਦੀ ਮੇਰੇ ਕੋਲ ਸੂਟ ਹੈਗੇ ਆ।
ਨਹੀਂ ਹੈ ਕਿੱਥੋਂ ਆ, ਤਾਂ ਵੀ ਉਹਨੂੰ ਆਹ ਬਣਾ ਲਾ ਤੂੰ ਚੱਲ ਕੇ।
ਉਹਨੇ ਮੈਂ ਉਹਨੂੰ ਪੁੱਛਿਆ ਵਾ, ਮੈਂ ਦੋ ਤਿੰਨ ਵਾਰੀ ਕਿਹਾ ਉਹਨੂੰ, ਮੈਂ ਸੰਦੀਪ ਸੂਟ ਲੈ ਲਾ, ਕਹਿੰਦੀ ਨਹੀਂ, ਤੁਸੀਂ ਮੰਮੀ ਨੂੰ ਪੁੱਛ ਲਓ, ਮੇਰੇ ਕੋਲ ਹੈਗੇ ਆ।
ਹੂੰ। ਦਲਜੀਤ, ਸ਼ੁਕਰ ਕਰ ਕਿਤੇ ਉਹਦੇ ਮੂੰਹੋਂ ਇੰਨੀ ਗੱਲ ਨਿਕਲੀ ਆ ਕਿਤੇ ਦੀ। ਅੱਗੇ ਤਾਂ ਆਂਦੀ ਮੇਰੇ ਕੋਲ ਸੂਟ ਹੀ ਹੈ ਨਹੀਂ, ਸੂਟ ਹੀ ਹੈ ਨਹੀਂ, ਤੇ ਹੁਣ ਕਿੱਥੋਂ ਸੂਟ ਆ ਗਏ ਨੇ ਤੂੰ?
ਉਹ ਮੰਮੀ ਉਦਾਂ ਹੀ ਕਹਿਣ ਡਈ ਆ, ਕਹਿੰਦੀ ਪੈਸੇ ਬਚਾ ਲਓ।
ਹੂੰ।
ਅੱਗੇ ਨਾਲੋਂ ਨਾ ਬੜਾ ਫਰਕ ਪੈ ਗਿਆ ਉਹਦਾ, ਸਾਰੀਆਂ ਗੱਲਾਂ ਵੀ ਮੰਨਦੀ ਆ ਤੇ ਖਰਚਾ ਵੀ ਨਹੀਂ ਕਰਦੀ ਇੰਨਾ।
ਆਹੋ ਤੇ ਆਹੋ, ਤੂੰ ਇੱਕ ਵਾਰੀ ਮੁੜ ਕੇ ਪੁੱਛ ਕੇ ਵੇਖ ਲਈ, ਜੇ ਮੈਨੂੰ ਆਖਣ ਬਣਾਉਣਾ ਤੇ ਬਣਾ ਲਾ। ਆਹ।
ਮੈਂ ਉਹਦੇ ਨਾਲ ਗੱਲ ਕੀਤੀ ਆ, ਉਹ ਕਹਿੰਦੀ ਮੰਮੀ ਨੂੰ ਪੁੱਛ ਲਓ ਤੇ ਘਰ ਦਾ ਸੌਦਾ ਪਤਾ ਲੈ ਆਵੋ।
ਹੂੰ।
ਮੈਂ ਉਹ ਕਹਿੰਦੀ ਆ ਪੈਸੇ ਸਾਂਭ ਕੇ ਰੱਖ ਲਓ।
ਚੱਲ ਸਾਂਭ ਲਾ, ਗਾੜੀ ਝੋਨੇ ਦੀਆਂ ਲਵਾਈਆਂ ਲੂਈਆਂ ਵੀ ਦੇਣੀਆਂ, ਵਹਾਈ ਵੀ ਦੇਣੀ, ਸਾਰੇ ਕੰਮ ਕਰਨੇ ਆ।
ਇਹ ਤੇ ਗੱਲ ਹੈਗੀ ਆ ਮੰਮੀ।
ਤੇ ਪੈਸੇ ਨਾਲ ਹੀ ਸਭ ਕੁਛ ਹੋਣਾ ਵਾ।
ਚਲੋ ਉਹ ਤਾਂ ਹੈਗਾ ਵਾ, ਤੁਸੀਂ ਦੱਸੋ ਮੈਨੂੰ, ਤੁਸੀਂ ਪੈਸੇ ਲੈਣੇ ਆ, ਸੂਟ ਲੈ ਕੇ ਦੇਵਾਂ?
ਨਹੀਂ, ਸੂਟ ਤਾਂ ਮੈਨੂੰ ਰਹਿਣ ਦੇ, ਚੱਲ ਪੈਸੇ ਥੋੜੇ ਬਹੁਤੇ ਦੇ ਛੱਡ, ਮੈਂ ਮੈਂ ਵੀ ਰੱਖ ਛੱਡੂੰਗੀ ਆਪਣੇ ਕੋਲ, ਮੈਂ ਕਿਹੜੇ ਖਰਚਣੇ ਨੇ।
ਤੁਹਾਨੂੰ ਨਾ ਮੈਂ ਦਸ ਕੁ ਹਜ਼ਾਰ ਰੁਪਏ ਦੇ ਦਿੰਦਾ ਵਾ, ਤਾਂ ਰੱਖ ਲਿਓ, ਸੂਟ ਲੈ ਹੀ ਆਇਓ, ਠੀਕ ਹੈ ਇੱਕ ਦੋ।
ਆਹ। ਆਹ, ਜਦੋਂ ਤਾਂ ਲੋੜ ਪਊ ਫੇਰ ਲੈ ਲਈ ਮੇਰੇ ਕੋਲ।
ਉਹ ਕੋਈ ਗੱਲ ਨੀ, ਲੋੜ ਪਊ ਤੁਹਾਡੇ ਕੋਲ ਲੈਣੇ, ਕਿੱਥੋਂ ਲੈਣੇ ਮੈਂ ਹੁਣ, ਠੀਕ ਹੈ ਨਾ?
ਆਹੋ। ਦਲਜੀਤ, ਚੱਲ ਅੱਗੇ ਨਾਲੋਂ ਹੁਣ ਬਦਲ ਗਈ ਆ ਤੇ ਚੱਲ ਕੰਮ ਵੀ ਸਾਰਾ ਲਈ ਫਿਰਦੀ ਆ। ਤੇ ਮੈਨੂੰ ਵੀ ਨੀ ਮੇਰਾ ਕੰਮ ਵੱਲੋਂ ਆਖਦੀ ਵੀ ਜਾਂ ਮੰਮੀ ਤੂੰ ਆਹ ਕਰ ਚਾਹੇ ਆਹ ਕਰ, ਆਪੇ ਲਈ ਫਿਰਦੀ ਕੰਮ ਸਾਰਾ ਹੁਣ।
ਮੰਮੀ, ਮੈਂ ਵੀ ਵੇਖਣ ਡਿਆ ਵਾਂ, ਉਦੋਂ ਦਾ ਕੰਮ ਵੀ ਕਰਨ ਡਈ ਆ, ਤੁਹਾਡੀਆਂ ਗੱਲਾਂ ਵੀ ਸਾਰੀਆਂ ਮੰਨਣ ਡਈ ਆ।
ਆਹ। ਤਿੰਨ ਚਾਰ ਦਿਨ ਹੋ ਗਿਆ ਬਸ ਇਸ ਤਰ੍ਹਾਂ ਹੀ ਵੇਲਾ ਬੜੀ ਸੋਹਣੀ ਤੁਰੀ ਤੁਰੀ ਫਿਰਦੀ ਆ ਤੇ ਹੁਣ ਨਾ ਕਿਸੇ ਦੀ ਸੁਣੇ, ਆਪਣੇ ਘਰ ਨਾ ਕਪੱਤ ਪਵੇ।
ਨਹੀਂ, ਵਧੀਆ ਹੋ ਗਿਆ ਵਾ। ਮੰਮੀ, ਉਹ ਤਾਂ ਗੱਲ ਹੈਗੀ ਆ, ਪਹਿਲੋਂ ਨਾ ਇਹਦੀ ਮੰਮੀ ਜ਼ਿਆਦਾ ਫੋਨ ਕਰਦੇ ਹੁੰਦੇ ਸੀ, ਉਹ ਕਿਤੇ ਲਾਉਂਦੇ ਰਹੇ ਜੁੱਤੀਆਂ ਆਤੀਆਂ, ਇਹੋ ਗੱਲਾਂ ਕਰਦੇ ਰਹਿੰਦੀ ਇੱਥੇ। ਮੈਨੂੰ ਲੱਗਦਾ ਉਹਨਾਂ ਸਮਝਾਤਾ ਇਹਨੂੰ, ਚੱਲ ਆਪਣੇ ਘਰ ਹੁਣ ਸਹੀ ਰਿਹਾ ਕਰ, ਰਹਿਣਾ ਤਾਂ ਇੱਥੇ ਹੀ ਪੈਣਾ ਵਾ, ਜਾਣਾ ਕਿੱਥੇ ਆ?
ਸਮਝਾਇਆ ਹੋਣਾ ਵਾ ਥੋੜਾ ਬਹੁਤਾ ਤਾਂ ਹੀ ਤੇ। ਕਿੱਥੇ ਜਾਣਾ ਹੁਣ, ਇੱਥੇ ਰਹਿਣਾ ਵਾ।
ਨਾਲੇ ਮੇਰੀ ਤੁਸੀਂ ਵੀ ਗੱਲ ਸੁਣੋ, ਇਹ ਕਹਿੰਦੀ ਆ ਨਾ ਵੀ ਚਾਚੀ ਘਰ ਜ਼ਿਆਦਾ ਨਾ ਜਾਓ, ਇਹਨੂੰ ਨਹੀਂ ਚੰਗੀ ਲੱਗਦੀ ਚਾਚੀ, ਤੇ ਆਪਾਂ ਵੀ ਕਿਉਂ ਜਾਇਆ ਜਾਣਾ ਵਾ?
ਦਲਜੀਤ, ਅਸੀਂ ਕਿਹੜਾ ਉਹਨਾਂ ਦੇ ਘਰ ਜਾਣ ਡਏ ਆ, ਕਿਤੇ ਹੀ ਆ, ਕਿਤੇ ਫੇਰਾ ਮਾਰ ਆਈਏ ਤੇ ਮਾਰ ਆਈਏ, ਨਹੀਂ ਕਦੀ ਗਏ ਹੀ ਨਹੀਂ ਆ।
ਮੰਮੀ, ਇਹਦੇ ਸਾਹਮਣੇ ਨਾ ਬੁਲਾਇਆ ਨਾ ਕਰੋ ਉਹਨੂੰ, ਚੁੱਪ ਕਰਕੇ ਹਵੇਲੀ ਹਵੇਲੀ ਮਿਲ ਲਿਆ ਕਿਤੇ, ਮਾੜਾ ਚੰਗਾ ਦੇ ਸਾਹਮਣੇ ਨਾ ਮਿਲਿਆ, ਹੋਰ ਕੀ ਆ?
ਫਿਰ ਹੁਣ ਆਹੋ, ਚੱਲ ਇਹ ਤੇ ਗੱਲ ਹੈਗੀ ਤੇ ਹੁਣ ਨਾ ਵੀ ਕੰਧ ਵੀ ਹੈ ਨਹੀਂ ਵਿੱਚ ਸਾਡੀ, ਘਰ ਤੇ ਸਾਡਾ ਇੱਕੋ ਹੀ ਆ ਨਾ।
ਉਹ ਤੇ ਗੱਲ ਹੈਗੀ ਇਹ ਤੇ ਗੱਲ ਹੈਗੀ ਆ।
ਤੇ ਫਿਰ ਚਲੋ ਕਿਸੇ ਵੇਲੇ ਸਾਹਮਣੇ ਬੰਦਾ ਹੋਏ ਤੇ ਫਿਰ ਕੂਣਾ ਵੀ ਪਾਈ ਜਾਂਦਾ ਵਾ।
ਚਲੋ ਬੁਲਾਉਣਾ ਬੁਲਾਉਣਾ ਕਿਉਂ ਨਹੀਂ ਆ, ਇੰਨਾ ਵੀ ਨਹੀਂ ਪਿੱਛੇ ਹੋਏ ਨਾ।
ਆਹੋ। ਪਿੱਛੇ ਨਹੀਂ ਹੋਇਆ ਹੋਇਆ ਜਾਂਦਾ।
ਹਾਂਜੀ, ਤੇ ਕੋਈ ਗੱਲ ਨਹੀਂ।
ਚਲੋ ਇੰਨਾ ਚਿਰ ਹੋ ਗਿਆ ਸਾਡੀ ਹੁਣ ਲੰਘਦੀ ਨੂੰ, ਤੇ ਹੁਣ ਆਣ ਕੇ ਤੇ ਆਹ ਥੋੜ੍ਹੀ ਜਿਹੀ ਆਣ ਕੇ ਫਿੱਕ ਪੈ ਗਈ ਇਹਨਾਂ ਦੇ ਵਿੱਚ ਹੁਣ।
ਉਹ ਇਹਦੀ ਸੰਦੀਪ ਕਰਕੇ, ਉਹ ਚਾਚੀ ਕਿਹੜੀ ਚੰਗੀ ਆ, ਉਹ ਵੀ ਇਦਾਂ ਹੀ ਕਰਦੀ ਆ, ਘੱਟ ਚਾਚੀ ਵੀ ਨਹੀਂ ਆ।
ਨਾ।
ਜੇ ਸੰਦੀਪ ਨੂੰ ਕਹਿੰਦੇ ਆ ਨਾ ਤੇ ਘੱਟ ਉਹ ਵੀ ਨਹੀਂ ਹੈਗੀ। ਤੇ ਚੱਲ ਕੋਈ ਗੱਲ ਨਹੀਂ, ਉਹ ਇੰਨਾ ਚੰਗਾ ਆਪਣੇ ਘਰ ਸੁਧਰ ਗਈ ਆ, ਆਪਣਾ ਘਰ ਸਹੀ ਚੱਲਦਾ ਰਹੇ ਕਿਸੇ ਤੇ ਕੋਈ ਗੱਲ ਨਹੀਂ।
ਕੰਮ ਤੇ ਬਰਾਬਰ ਹੀ ਚੱਲਣ ਡਿਆ ਵਾ। ਚਲੋ ਜੇ ਸੁਧਰੇ ਸੁਧਰੀ ਰਹੂ ਤੇ ਫਿਰ ਤੇ ਚੰਗਾ ਹੀ ਆ।
ਨਹੀਂ, ਸੁਧਰੀ ਰਹੂਗੀ ਹੁਣ, ਬਦਲ ਗਈ ਆ ਹੁਣ।
ਆਹੋ।
ਸੋਚਣ ਡਈ ਆ ਵੀ ਕੁੜੀ ਨੇ ਜਿਹੜਾ ਮੈਂ ਕੰਮ ਕੁੜੀ ਨੂੰ ਦੱਸਿਆ ਇਹ ਪਤਾ ਨਹੀਂ ਉਹਨੇ ਕੀਤਾ ਵਾ ਕਿ ਨਹੀਂ। ਕੁੜੀ ਮੇਰੀ ਨਾ ਭੋਲੀ ਆ, ਵੀ ਤੈਨੂੰ ਮੈਂ ਜਿਹੜਾ ਕੰਮ ਕੀਤਾ ਦੱਸਿਆ ਵਾ ਉਹ ਕਰ, ਵੀ ਤੂੰ ਉਹਨਾਂ ਨੂੰ ਆਪਣੇ ਵੱਸ 'ਚ ਕਰ ਲਾ ਜਿੱਦਾਂ ਵੀ ਹੁੰਦੀ ਆ। ਪਤਾ ਨਹੀਂ ਸ਼ਦੈਨ ਜੀ ਨੇ ਕੀਤਾ ਵਾ ਕਿ ਨਹੀਂ ਇਹ ਕੰਮ। ਜਿਹੜੀ ਇਹ ਚਾਚੀ ਚਾਚੀ ਕਰਦੀ ਆ ਨਾ, ਜੇ ਕਿਤੇ ਕਸੀਮ ਜਿਹੜੀ ਮੈਂ ਦਿੱਤੀ ਆ ਕੁੜੀ ਕਰ ਲੇ ਨਾ ਕਿਤੇ, ਤੇ ਫੇਰ ਤੇ ਕਿਤੇ ਇਹਨੂੰ ਕਾਬੂ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ ਹੀ। ਹੁਣ ਪਤਾ ਨਹੀਂ ਕੁੜੀ ਕਰਦੀ ਆ ਕਿ ਨਹੀਂ। ਕੁੜੀ ਕਰੇ ਤੇ ਫੇਰ ਹੀ ਆ ਨਾ। ਕੁੜੀ ਵੀ ਮੇਰੀ ਸਿੱਧੀ ਜੀ ਹੈਗੀ ਆ ਵਿਚਾਰੀ। ਜਿਹੜੀ ਇਹਦੀ ਸੱਸ ਕਰਦੀ ਰਹਿੰਦੀ ਆ ਨਾ, ਜਠਾਣੀ ਦੇ ਗੁਣ ਗਾਉਂਦੀ ਆ। ਮੇਰਾ ਤੇ ਇਰਾਦਾ ਇੱਕ ਮੈਂ ਹੋ ਕੇ ਆਵਾਂ ਉੱਥੋਂ ਤੇ ਮੈਂ ਗੱਲ ਕਰ, ਫੇਰ ਇੱਕ ਮੇਰਾ ਇਰਾਦਾ ਵੀ ਕੀ ਜਾਣਾ ਵਾ, ਹੈਂ, ਬੰਦਾ ਬੁਰਾ ਜਿਹਾ ਲੱਗਦਾ। ਤੇ ਜੇ ਨਹੀਂ ਤੇ ਮੈਂ ਫੋਨ 'ਤੇ ਸਭ ਕੁਝ ਕਰ ਦੇਣਾ ਵਾ। ਕੁੜੀ ਨੂੰ ਮੈਂ ਇਹੋ ਜਿਹੀ ਗੱਲ ਦੱਸਣੀ ਆ, ਕੁੜੀ ਨੂੰ ਆਖਣਾ ਵੀ ਤੂੰ ਫੋਨ 'ਤੇ ਮੈਂ ਸਭ ਕੁਝ ਦੱਸ ਦੇਣਾ ਉਹਨੂੰ, ਇਹ ਕੰਮ ਕਰ ਤੂੰ। ਇੱਦਾਂ ਹੀ ਕਰਨੀ ਆ।
ਹੋਰ ਸੁਣਾਓ ਮੰਮੀ ਜੀ, ਠੀਕ ਠਾਕ?
ਠੀਕ ਠਾਕ ਪੁੱਤ, ਤੂੰ ਸੁਣਾ ਕੀ ਹਾਲ ਆ?
ਵਧੀਆ ਵਧੀਆ।
ਹੋਰ ਕੀ ਕਰਨ ਡਈ ਆ?
ਕੁਝ ਨੀ, ਬਸ ਘਰ ਦਾ ਕੰਮ ਕਰਕੇ ਹਟੀ ਸੀ।
ਅੱਛਾ ਠੀਕ।
ਹਾਂਜੀ ਹਾਂਜੀ, ਤੁਸੀਂ ਸੁਣਾਓ ਕੀ ਕਰਨ ਡੇ?
ਕੁਛ ਨਹੀਂ, ਮੈਂ ਵੀ ਕੰਮ ਕੁੰਮ ਹੀ ਡਈ ਕਰਨ।
ਅੱਛਾ ਅੱਛਾ, ਠੀਕ ਆ।
ਹਾਂ ਹੂੰ ਭਾਬੀ ਵਿਹਲੀ ਆ, ਡਈ ਰੋਟੀ ਪਾਣੀ ਦਾ ਹੀ।
ਭਾਬੀ ਕੀ ਕਰਨ ਡਈ? ਠੀਕ ਆ ਠੀਕ ਆ।
ਹੂੰ, ਤੂੰ ਸੁਣਾ ਕੀ ਬਣ ਡਿਆ?
ਕੁਝ ਨੀ ਮੰਮੀ, ਮੈਂ ਤੁਹਾਨੂੰ ਤਾਂ ਫੋਨ ਲਾਇਆ ਸੀ, ਜਿਹੜਾ ਕੰਮ ਤੁਸੀਂ ਮੈਨੂੰ ਕਿਹਾ ਸੀ ਨਾ, ਉਹ ਤਾਂ ਮੈਂ ਕਰ ਦਿੱਤਾ ਵਾ।
ਅੱਛਾ। ਹੂੰ। ਅੱਛਾ।
ਪਰ ਮੈਨੂੰ ਟੈਨਸ਼ਨ ਇਹ ਗੱਲ ਦੀ ਆ ਕਿ ਜੇ ਮੰਮੀ ਉਹ ਕੰਮ ਕਾਮਯਾਬ ਨਾ ਹੋਇਆ ਤੇ ਫਿਰ ਕੀ ਕਰਾਂਗੇ?
ਨਹੀਂ ਪੁੱਤ,
ਮੈਂ ਤੇ ਗਹਿਣੇ ਵੀ ਦੇ ਦਿੱਤੇ ਉਹਨਾਂ ਨੂੰ।
ਨਹੀਂ ਹੋਏਗਾ ਤੇਰਾ ਕੰਮ ਕਾਮਯਾਬ ਹੋਏਗਾ, ਠੀਕ ਹੋਏ ਨਾ ਵਧੀਆ। ਹਾਂ।
ਮੈਂ ਤੇ ਨਾ ਜਿੱਦਾਂ ਤੁਸੀਂ ਕਿਹਾ ਸੀ ਨਾ ਕਿ ਸੋਨਾ ਆਪਣੀ ਸੱਸ ਨੂੰ ਦੇ ਦੀ, ਉਹ ਤੇ ਮੈਂ ਦੇ ਦਿੱਤਾ ਵਾ।
ਹੂੰ। ਆਹੋ। ਅੱਛਾ।
ਤੇ ਜੇ ਉਹਨੇ ਵਾਪਸ ਬਾਅਦ ਚ ਨਾ ਦਿੱਤਾ ਤੇ ਫੇਰ?
ਕੋਈ ਗੱਲ ਨਹੀਂ, ਦੇ ਦੇਣਾ ਉਹਨੇ, ਫਿਕਰ ਨਾ ਕਰ ਤੂੰ, ਕੰਮ ਹੋ ਲਾਂਦੇ ਹੋਏ ਨਾ ਫਿਰ ਦੇ ਦੇਣਾ ਉਹਨੇ।
ਉਹ ਤੇ ਮੰਮੀ ਜਦੋਂ ਮੈਂ ਉਹਨੂੰ ਫੜਾਇਆ ਨਾ, ਉਹਨੂੰ ਤੇ ਚਾਅ ਹੀ ਬੜਾ ਚੜਿਆ।
ਅੱਛਾ। ਹੂੰ।
ਮੇਰਾ ਜੀਅ ਨਹੀਂ ਕਰਨ ਡਿਆ ਸੀ, ਪਰ ਜਿਹੜਾ ਕੰਮ ਤੁਸੀਂ ਕਰਨ ਵਾਸਤੇ ਕਿਹਾ ਨਾ, ਉਹਦਾ ਕਰਕੇ ਮੈਨੂੰ ਕਰਨਾ ਹੀ ਪਿਆ ਇਹ ਕੰਮ।
ਅੱਛਾ। ਨਹੀਂ ਵਧੀਆ ਕੀਤਾ ਵਾ ਤੂੰ, ਬਹੁਤ ਵਧੀਆ ਕੀਤਾ ਈ। ਪੁੱਤ ਇਹ ਕੰਮ ਕਰਨਾ ਹੀ ਪੈਣਾ ਸੀ, ਜੇ ਸਿੱਧੀ ਉਂਗਲ ਨਾਲ ਨਾ ਘਿਓ ਨਿਕਲੇ, ਟੇਢੀ ਕਰਨੀ ਪੈਂਦੀ ਆ। ਇਹ
ਉਹ ਤੇ ਗੱਲ ਮੰਮੀ ਸਹੀ ਹੈ ਤੁਹਾਡੀ, ਤੇ ਇਹਨਾਂ ਨੂੰ ਤੇ ਮੈਂ ਆਪਣੇ ਵੱਲ ਕਰ ਲਿਆ ਵਾ।
ਅੱਛਾ।
ਉਹਦੀ ਟੈਨਸ਼ਨ ਨਾ ਲਓ ਤੁਸੀਂ।
ਅੱਛਾ।
ਬਸ ਸੱਸ ਨਾ ਜਾਵੇ ਉੱਧਰ। ਉਹ ਤੇ ਹਜੇ ਵੀ ਕਹੀ ਜਾਂਦੀ ਆ ਮੈਂ ਉਹਨੂੰ ਨਹੀਂ ਛੱਡਣਾ।
ਸੱਸ
ਉਹ ਤੇ ਕੋਈ ਗੱਲ ਨੀ, ਮੈਂ ਚੰਗੀ ਤਰ੍ਹਾਂ ਉਹਨਾਂ ਨੂੰ ਛਡਾ ਲੂੰਗੀ ਉੱਧਰੋਂ।
ਉਹ ਉਹ ਜਠ ਉਹ ਜਠਾਣੀ ਦੇ ਗੁਣ ਗਾਉਂਦੀ ਆ ਨਾ, ਉਹਦੇ ਹੀ ਗੁਣ ਗਾਉਂਦੀ ਆ। ਹਾਂ।
ਉਹ ਤੇ ਕਹਿੰਦੀ ਮੈਂ ਮੈਂ ਤੈਨੂੰ ਨੂੰਹ ਚਾਹੀਦੀ ਆ ਕਿ ਜਾਂ ਚਾਚੀ ਚਾਹੀਦੀ ਆ?
ਉਹਨੂੰ ਚਾਚੀ ਚਾਹੀਦੀ ਹੈ ਬਸ।
ਵੇਖ ਲਓ, ਐਡਾ ਵੱਡਾ ਕੰਮ ਵੀ ਹੋਇਆ ਵਾ ਤਾਂ ਵੀ ਨੀ ਲੱਗਦੀ ਇਹਨੂੰ।
ਉਹੀ ਗੱਲ ਉਹਨੂੰ ਨਹੀਂ ਲੱਗਣੀ। ਮੇਰੀ ਗੱਲ ਸੁਣ ਪੁੱਤ, ਜਦੋਂ ਆਉਂਦਾ ਹੁੰਦਾ ਨਾ ਬਾਹਰੋਂ, ਚਾਹ ਪਾਣੀ ਆਪੇ ਪੁੱਛਿਆ ਕਰ, ਆਪੇ ਸਾਰਾ ਕੁਛ ਦਿਆ ਕਰ ਰੋਟੀ ਪਾਣੀ, ਠੀਕ ਆ? ਉਹਨੂੰ ਹੂੰ ਹੂੰ,
ਉਹ ਨਹੀਂ ਨਹੀਂ ਮੰਮੀ, ਜਿੱਦਾਂ ਤੁਸੀਂ ਮੈਨੂੰ ਕਿਹਾ ਸੀ ਨਾ, ਮੈਂ ਹੁਣ ਓਦਾਂ ਹੀ ਕੀਤਾ ਵਾ। ਉਹਨਾਂ ਦੇ ਚਾਹ ਉਹਨਾਂ ਨੇ ਚਾਹ ਮੰਗੀ, ਅਵਲ ਤਾਂ ਮੰਗੀ ਨੀ ਮੇਰੇ ਕੋਲੋਂ।
ਅੱਛਾ। ਅੱਛਾ।
ਮੰਮੀ ਨੂੰ ਕਹਿਣ ਡੇ ਸੀ ਤੇ ਮੈਂ ਪਹਿਲਾਂ ਲਿਆ ਕੇ ਰੱਖ ਦਿੱਤੀ।
ਆਹੋ ਇਦਾਂ ਹੀ ਕਰਨਾ ਵਾ। ਮੇਰੀ ਗੱਲ ਸੁਣ, ਜੋ ਆਪਣੇ ਫਿਰ ਇਦਾਂ ਪਤਾ ਲੱਗ ਉਹਨਾਂ ਨੂੰ ਉਹਨਾਂ ਨੂੰ ਪਤਾ ਨਾ ਲੱਗੇ ਵੀ ਇਹ ਕੀ ਕਰਨ ਡੀਆਂ ਨੇ, ਠੀਕ ਆ?
ਮੰਮੀ ਮੈਂ ਤੇ ਇੱਕੋ ਗੱਲ ਕਹਿਤੀ ਉਹਨਾਂ ਨੂੰ, ਕੰਮ ਮੈਂ ਘਰ ਦਾ ਸਾਰਾ ਕਰੂੰਗੀ, ਪਰ ਚਾਚੀ ਵੱਲ ਨੀ ਮੈਂ ਜਾਣ ਦੇਣਾ ਕਿਸੇ ਨੂੰ ਵੀ।
ਹੂੰ। ਅੱਛਾ। ਆਹੋ ਨਹੀਂ ਠੀਕ ਵਾ, ਇਦਾਂ ਹੀ ਆ, ਇਦਾਂ ਹੀ ਕਰ।
ਬਾਹਰ ਲਵਲੀ ਨੂੰ ਮਿਲਣਾ ਵਾ, ਸੌ ਵਾਰੀ ਮਿਲੋ।
ਆਹੋ।
ਨਹੀਂ, ਚੰਗਾ ਕੀਤਾ ਵਾ, ਚਾਚੀ ਦੇ ਤੇ ਗੁਣ ਗਾਉਂਦੇ ਨੇ ਸਾਰੀ ਦੇ।
ਪਤਾ ਨੀ ਕੀ ਸਿਰ ਤੇ ਧੂੜਿਆ ਵਾ ਉਹਨੇ।
ਚੱਲ ਹਾਂ ਠੀਕ ਆ ਫਿਰ, ਚੰਗਾ ਫਿਰ।
ਹਾਂ ਚਲੋ ਠੀਕ ਆ ਮੰਮੀ।
ਚੰਗਾ ਪੁੱਤ, ਚੰਗਾ।
ਚੰਗਾ ਚੰਗਾ।
ਚੱਲ ਤੂੜੀ ਬਣ ਗਈ ਆ ਕੱਲ ਦੀ ਤੇ ਕਣਕ ਕੁਣਕ ਸੁੱਟੀ ਗਈ ਆ। ਫਿਰ ਮਾਨ ਨਾਲ ਵਿਹਲੇ ਹੋ ਗਏ ਆ। ਹੁਣ ਪਾਣੀ ਪੂਣੀ ਲਾਉਂਦੇ ਆ ਪੈਲੀਆਂ ਨੂੰ ਤੇ ਮੇਰਾ ਇਰਾਦਾ ਪੱਠੇ ਪੁੱਠੇ ਬੀਜਾਂ ਥੋੜੇ ਜਿਹੇ। ਉਦਾਂ ਵੀ
ਮੇਰੀ ਗੱਲ ਸੁਣੋ, ਇੱਥੇ ਖਲੋਤੇ ਆ?
ਆਹੋ।
ਅੱਛਾ।
ਕੰਮ ਹੀ ਕੋਈ?
ਕੰਮ ਕੁਮ ਕਾਹਦਾ ਸੀ?
ਹਾਂ।
ਮੈਂ ਤੁਹਾਡੇ ਨਾਲ ਨਾ ਗੱਲ ਕਰਨੀ ਆ ਕੱਲ ਪਰਸੋਂ ਦੀ।
ਗੱਲ ਕਰਨੀ ਆ? ਦੱਸੋ।
ਗੱਲ ਪਤਾ ਨਾ ਇਹ ਆ, ਮੰਮੀ ਪਤਾ ਨਾ ਹੁਣ ਕੀ ਕਹਿਣ ਦੇ ਆ। ਉਹ ਕਹਿੰਦੇ ਆ ਵੀ ਏਸੀ ਲੈ ਕੇ ਆ ਪਿੰਡੋਂ, ਤੇ ਤੁਸੀਂ ਵੀ ਸਿਆਣੇ ਆ, ਆਪ ਦੱਸੋ ਮੈਂ ਕਿੱਥੋਂ ਲੈ ਕੇ ਆਵਾਂ ਏਸੀ?
ਕੀ ਕਹਿੰਦੇ ਆ?
ਉਹ ਤੇ ਵਿਚਾਰਾ ਆਪਣਾ ਗੁਜ਼ਾਰਾ ਪਤਾ ਨੀ ਕਿੱਦਾਂ ਕਰਨ ਦਿਆ ਵਾ। ਇਹ ਕਿਸੇ ਦਾ ਗਲਾ ਨਹੀਂ ਘੁੱਟੀਦਾ, ਜੇ ਕੋਈ ਰੋਟੀ ਖਾਂਦਾ ਵਾ ਨਾ ਉਹਨੂੰ ਖਾ ਲੈਣ ਦਿਆ ਕਰੋ। ਮੰਮੀ ਕਿਉਂ ਇਦਾਂ ਕਰਦੇ ਆ?
ਤੇਰੇ ਨਾਲ ਕਿੱਥੋਂ ਮੰਮੀ ਨੇ ਗੱਲ ਕਰਤੀ ਆ? ਮੇਰੇ ਨਾਲ ਤੇ ਅਜੇ ਤੱਕ ਕੀਤੀ ਨਹੀਂ ਉਹਨੇ। ਜੇ ਕਹਿਣਾ ਵੀ ਹੁੰਦਾ ਨਾ ਉਹਨੇ ਤੈਨੂੰ ਤਾਂ ਪਹਿਲਾਂ ਮੇਰੇ ਨਾਲ ਗੱਲ ਕਰਨੀ ਸੀ। ਐਵੇਂ ਆਪਣੇ ਕੋਲੋਂ ਨਾ ਮਾਰੀ ਜਾਇਆ ਕਰ।
ਉਹ ਤੁਹਾਡੇ ਨਾਲ ਗੱਲ ਕਿੱਥੋਂ ਕਰਨੀ ਆ, ਮੰਮੀ ਤੇ ਮੇਰੇ ਪਰਸੋਂ ਦੀ ਜਾਨ ਖਾਂਦੇ ਆ। ਹੁਣ ਮੈਨੂੰ ਕਹਿੰਦੇ ਆ ਵੀ ਉਹਨੂੰ ਹਿੰਦੇ ਨੂੰ ਫੋਨ ਲਾ ਤੇ ਹੁਣੇ ਲਾ, ਤੇ ਮੈਂ ਦੱਸੋ ਕੀ ਕਰਾਂ? ਮੈਂ ਮੈਂ ਤੇ ਕੱਲ ਦੀ ਭੁੱਖੀ ਮਰ ਗਈ ਆ, ਮੈਨੂੰ ਤੇ ਰੋਟੀ ਨਹੀਂ ਖਾਣ ਦੇਂਦੇ।
ਤੇ ਤੂੰ ਲਾਇਆ ਸੀ?
ਕਹਿੰਦੇ ਆ ਵੀ ਹੁਣੇ ਫੋਨ ਲਾ, ਤੇ ਉਹ ਲਾਇਆ ਸੀ ਤੇ ਉਹਨੇ ਚੁੱਕਿਆ ਨਹੀਂ ਗਾੜੀਓਂ।
ਹਾਂ ਚੱਲ ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਪੁੱਛ ਲੈਣਾ ਵਾ।
ਗੱਲ ਪੁੱਛਣ ਦੀ ਨਹੀਂ ਹੈਗੀ, ਤੁਸੀਂ ਥੋੜਾ ਬਹੁਤਾ ਮੰਮੀ ਨੂੰ ਸਮਝਾਇਆ ਕਰੋ ਹਾਂ ਵੀ ਜੇ ਉਹ ਵਿਚਾਰੇ ਹੈ ਹੀ ਇਦਾਂ ਦੇ ਆ, ਉਹਨਾਂ ਵਿਚਾਰਿਆਂ ਦੀ ਕਿਉਂ ਜਾਨ ਲੈਣੀ ਆ?
ਉਹ ਏਸੀ ਕਿਤੇ ਉੱਥੇ ਲੱਖ ਰੁਪਈਏ ਦਾ ਵਾ, ਜੇ ਮੰਗ ਵੀ ਲਿਆ ਵਾ ਤਾਂ ਦੇ ਜਾਣਾ। ਕੋਈ ਗੱਲ ਨਹੀਂ, ਉਹ ਤਾਂ ਮੰਮੀ ਨੂੰ ਮੈਂ ਪੁੱਛਣਾ ਭਲਾ ਕਿਹਾ ਵੀ ਹੈਗਾ ਵਾ।
ਹਾਏ ਰੱਬਾ, ਕਿੱਥੋਂ ਦੇ ਜਾਣ ਉਹ, ਮੈਨੂੰ ਇਹ ਤਾਂ ਦੱਸੋ।
ਚੱਲ ਜਾ ਫਿਰ, ਇੱਥੇ ਤਮਾਸ਼ਾ ਨਾ ਲਾ ਹੁਣ ਬਾਹਰ।
ਤੁਹਾਡੇ ਕੋਲ ਸਾਰਾ ਕੁਝ ਹੈਗਾ ਵਾ, ਤੁਹਾਡੇ ਕੋਲ ਨਹੀਂ ਆਉਂਦੇ ਤੇ ਉਹ ਵਿਚਾਰਾ ਕਿੱਥੋਂ ਦੇ ਜੇ?
ਓਏ ਅਸੀਂ ਲੈ ਆਵਾਂਗੇ, ਮਰੇ ਨੀ ਗਾ ਅਸੀਂ ਹੈਗੇ।
ਤੇ ਲੈ ਆਓ ਫਿਰ।
ਆਹ
ਜੇ ਇਹ ਗੱਲ ਤੇ ਹੀ ਆ ਤੇ ਫਿਰ ਉਹਨਾਂ ਦੀ ਐਵੇਂ ਜਾਨ ਖਾਈ ਜਾਂਦੇ ਵੀ ਉਹ ਲਿਆ ਕੇ ਦਿਓ।
ਚੱਲ ਜਾ ਫਿਰ ਅੰਦਰ ਚੱਲ ਜਾ, ਲੋਕਾਂ ਨੂੰ ਕਿਹੜੀ ਤਮਾਸ਼ਾ ਲਾ ਲਾ ਦੱਸਣ ਡਈ ਆਂ।
ਤਮਾਸ਼ਾ ਤਾਂ ਤੁਸੀਂ ਆਪ ਲਾਉਂਦੇ ਜੇ, ਤੁਸੀਂ ਨਾ ਇਦਾਂ ਦੀਆਂ ਗੱਲਾਂ ਕਰੋ ਤੇ ਆਪੇ ਤਮਾਸ਼ਾ ਨਾ ਲੱਗੇ।
ਤੇ ਤੂੰ ਘਰ ਵੀ ਤੇ ਕਰ ਹੀ ਸਕਦੀ ਸੀ ਆਹ ਗੱਲ ਮੇਰੇ ਨਾਲ। ਜੇ ਮੈਂ ਇੱਥੇ ਖਲੋ ਹੀ ਗਿਆ ਵਾਂ ਪੰਜ ਮਿੰਟ ਆਣ ਕੇ ਤੇ ਤੂੰ ਹੁਣ ਸਿੰਝ ਪਾਤੀ ਆ।
ਵੇਖ ਲੈ ਇਹਦੇ ਕੰਮ, ਆਟਾ ਇੱਥੇ ਰੱਖ ਕੇ ਤੇ ਆਪ ਉਹ ਗੇਟ ਲਾਗੇ ਜਾ ਕੇ ਪਤਾ ਨਹੀਂ ਉਹਨਾਂ ਕੀ ਸਲਾਹਾਂ ਕਰਨ ਡਈ ਆ। ਸਲਾਹਾਂ ਕਾਹਦੀਆਂ ਕਰਨੀਆਂ ਵਾ? ਇਹੋ ਹੀ ਦੱਸਣ ਡਈ ਹੋਣੀ ਆ ਕਿ ਵੀ ਮੰਮੀ ਮੈਨੂੰ ਏਸੀ ਵੱਲੋਂ ਕਹਿਣ ਡਈ ਆ। ਤੇ ਦੱਸ ਦੇ, ਮੈਨੂੰ ਕਿਹੜਾ ਤੇਰਾ ਡਰ ਪਿਆ ਵਾ? ਕੋਈ ਨਹੀਂ, ਆ ਲੈਂਦੇ ਇਹਨੂੰ ਵੀ ਝੁੱਡੂ ਜੇ ਨੂੰ, ਇਹਨੂੰ ਤੇ ਮੈਂ ਦੱਸਦੀ ਆ ਨਾ ਕਿੱਦਾਂ ਖਲੋਤਾ ਉਹਦੇ ਲਾਗੇ।
ਬੋਲ ਤੇ ਚੱਜ ਨਾਲ ਪਿਆ ਕਰੋ, ਜੇ ਮੈਂ ਤੁਹਾਡੀ ਇੱਜ਼ਤ ਕਰਦੀ ਆ ਨਾ ਤੇ ਤੁਸੀਂ ਵੀ ਥੋੜੀ ਬਹੁਤੀ ਕਰ ਲਿਆ ਕਰੋ।
ਉਹ ਚੱਲ ਜਾ ਗਾ ਅੰਦਰ ਜਾ, ਇੱਜ਼ਤ ਕਰਨੀ ਆ ਤੂੰ।
ਵੱਢ ਖਾਣੀ ਪੈਣਾ ਹੁੰਦਾ ਬਸ ਇਹਨਾਂ ਨੇ ਉਦੋਂ ਹੀ।
ਵੀ ਤੂੰ ਅੰਦਰ ਜਦੋਂ ਹੋਊਗਾ ਉਦੋਂ ਗੱਲ ਕਰ ਲਈ। ਛਿੰਝ ਪਾਤੀ ਆ ਗੇਟ ਲਾਗੇ ਆਣ ਕੇ। ਉਹ ਮਾਤਾ ਗੱਲ ਸੁਣ ਹੈ ਮੇਰੀ।
ਦੱਸ ਕੀ ਕਹਿਣਾ?
ਉਹ ਦੱਸਣਾ ਕੀ ਆ, ਰੁਪਿੰਦਰ ਮੈਨੂੰ ਕਹਿਣ ਡਈ ਵੀ ਮਾਤਾ ਕਹਿਣ ਡਈ ਏਸੀ ਲੈ ਕੇ ਆ ਪਿੰਡੋਂ।
ਵੇ ਮੈਨੂੰ ਤੇ ਅੱਗੇ ਹੀ ਪਤਾ ਸੀ ਵੀ ਖਲੋਤੀ ਆ ਤੈਨੂੰ ਲੈ ਕੇ, ਕੁਛ ਨਾ ਕੁਛ ਡਈ ਹੋਣੀ ਆ ਤੇਰੇ ਕੰਨ ਭਰਨ।
ਤੇ ਤੂੰ ਕਿੱਦਣ ਕਹਿ ਤਾ ਉਹਨੂੰ ਵੀ ਏਸੀ ਲੈ ਕੇ ਆ? ਮੇਰੇ ਨਾਲ ਤਾਂ ਤੂੰ ਗੱਲ ਹੀ ਨਹੀਂ ਕੀਤੀ ਪਹਿਲਾਂ।
ਨਹੀਂ ਤੇ ਕਹਿਤਾ ਵਾ ਤੇ ਮੈਂ ਕੋਈ ਮਾੜੀ ਗੱਲ ਕਹਿਤੀ ਆ? ਏਸੀ ਲੱਗ ਜੂਗਾ ਤੇ ਤੁਹਾਨੂੰ ਵੀ ਫਾਇਦਾ ਹੀ ਆ।
ਉਹ ਹੈ ਤੇ ਫਾਇਦਾ ਵਾ ਤੇ ਉਹ ਦੇਣ ਜੋਗੇ ਹੈਗੇ ਆ।
ਜੇ ਤੂੰ ਹੀ ਏਦਾਂ ਕਹੀ ਜਾਏਗਾ ਨਾ ਤੇ ਫੇਰ ਉਹਨਾਂ ਕਿੱਥੋਂ ਦੇਣਾ ਵਾ?
ਉਹ ਮੈਂ ਕੀ ਕਹਿਣਾ ਵਾ, ਉਹਨਾਂ ਦੇ ਹਾਲਾਤ ਤੇ ਅੱਗੇ ਉਹੋ ਜਿਹੇ ਆ, ਸਾਈਕਲ ਤੇ ਤਾਂ ਇੱਥੇ ਆਉਂਦਾ ਵਾ।
ਕੋਈ ਗੱਲ ਨਹੀਂ, ਉਹੋ ਜੇ ਆ, ਕਣਕ ਵੇਚੀ ਆ ਹੁਣ, ਆਪੇ ਲੈ ਕੇ ਦਊਗਾ।
ਕਣਕ ਕਿਤੇ ਚੰਗੇ ਮੁਰੱਬੇ ਆ ਉਹਨਾਂ ਕੋਲ, ਕਿੱਲਾ ਖਰੇ ਹੈਗਾ ਵਾ ਕਿ ਨਹੀਂ ਹੈਗਾ।
ਤੇ ਤੂੰ ਆਪਣੇ ਦੋ ਕਿੱਲੇ ਉੱਥੇ ਸੁੱਟ ਆਉਣੇ ਸੀ, ਨਹੀਂ ਹੈਗੀ ਤੇ।
ਉਹ ਮੈਂ ਕਹਿਣ ਡਿਆ ਵਾ ਰਹਿਣ ਦੇ ਗਾਂ, ਘਰ ਚ ਐਵੇਂ ਕਪੱਤ ਪਊਗਾ ਮੁੜ ਕੇ।
ਕਪੱਤ ਕਾਹਦਾ ਪੈਣਾ ਵਾ?
ਹਾਂ।
ਲਵਲੀ ਮੇਰੀ ਸੁਣ ਗੱਲ, ਤੂੰ ਵੀ ਨਾ ਥੋੜਾ ਜਿਹਾ ਅਕਲ ਤੋਂ ਕੰਮ ਲਿਆ ਕਰ। ਜੇ ਹੁਣ ਮੰਨ ਲਾ ਏਸੀ ਲਿਆਈਏ ਤੇ ਤੀਹ ਚਾਲੀ ਹਜ਼ਾਰ ਦਾ ਆਉਣਾ ਵਾ, ਤੇ ਉਹ ਸਾਡੇ ਪੈਸੇ ਬਚਣੇ ਹੀ ਆ ਜੇ ਇਹ ਉੱਥੋਂ ਲੈ ਆਊਗੀ ਤੇ।
ਉਹ ਬਚਣੇ ਤੇ ਹੈਗੇ ਆ, ਜੇ ਉਹੋ ਜਿਹੇ ਹੋਣ ਤੇ ਫਿਰ ਤੇ ਤੰਗੀ ਦਈਏ ਪੂਰੀ ਇਹਨੂੰ। ਉਹ ਫਿਰ ਮੇਰੇ ਗਾੜੀ ਰੋਂਦੀ ਆਣ ਕੇ ਵੀ ਸਾਡਾ ਗੁਜ਼ਾਰਾ ਮਸਾਂ ਚੱਲਣ ਡਿਆ ਵਾ, ਤੁਸੀਂ ਤੰਗ ਕਰਦੇ ਜੀ।
ਤੂੰ ਉਹਦਾ ਰੋਣ ਵੇਖਦਾ ਵਾ ਨਾ, ਉਹ ਤੇਰੇ ਗਾੜੀ ਤਾਂ ਰੋਂਦੀ ਆ। ਜੇ ਤੂੰ ਵੀ ਗਾੜੀਓਂ ਕਹਿ ਦਿੰਦਾ ਵੀ ਚੱਲ ਕੋਈ ਨਹੀਂ ਏਸੀ ਕਹਿਤਾ ਵਾ ਮਾਤਾ ਨੇ ਲੈ ਆ,
ਉਹ ਇੰਨੀ ਗੱਲ ਤੇ ਮੈਂ ਕਹੀ ਆ।
ਤੇ ਫੇਰ ਤੈਨੂੰ ਉਹਦੇ ਰੋਣ ਦੀ ਕਾਹਦੀ ਪਈ ਆ? ਉਹਨੇ ਤੇ ਰੋਂਦੀ ਹੀ ਰਹਿਣਾ ਵਾ।
ਤੇ ਫਿਰ ਫੋਨ ਕਰਾਉਣਾ ਸੀ ਇਹਨੂੰ, ਕਰਾਇਆ ਨਹੀਂ ਤੂੰ?
ਮੈਂ ਇਹਨੂੰ ਕਿਹਾ ਸੀ ਵੀ ਕਰ ਫੋਨ, ਤੇ ਗਾੜੀਓਂ ਰੋ ਰੋ ਕੇ ਦੱਸਦੀ ਸੀ।
ਅੱਛਾ।
ਪਰ ਇਹ ਆ ਵੀ ਤੂੰ ਫਿਕਰ ਨਾ ਕਰ, ਏਸੀ ਤੇ ਹੁਣ ਉੱਥੋਂ ਹੀ ਆਊਗਾ।
ਕੋਈ ਗੱਲ ਨਹੀਂ ਫਿਰ, ਜੇ ਮੈਨੂੰ ਕਹੂਗੀ ਨਾ ਹੁਣ ਤੇ ਮੈਂ ਕਹਿਣਾ ਮਾਤਾ ਨੀ ਗਾ ਮੰਨਦੀ, ਆਪੇ ਮਨਾ ਲਾ ਉਹਨੂੰ।
ਚੱਲ ਕਹਿ ਦੀ ਤੂੰ ਏਦਾਂ ਹੀ। ਤੇ ਬਾਕੀ ਇਹ ਆ ਵੀ ਥੋੜੀ ਬਹੁਤੀ ਤੂੰ ਵੀ ਜੁਰਤ ਰੱਖਿਆ ਕਰ।
ਆਹੋ।
ਹਾਂ, ਤੂੰ ਐਵੇਂ ਹੀ ਬਸ ਜਿੱਦਾਂ ਉਹ ਕਹਿੰਦੀ ਓਦਾਂ ਹੀ ਮਗਰ ਲੱਗ।
ਉਹ ਮੈਨੂੰ ਤੇ ਕਿਸੇ ਗੱਲ ਦਾ ਹੀ ਨਹੀਂ ਪਤਾ, ਜਾਂ ਤੇ ਮੈਨੂੰ ਗੱਲ ਦਾ ਪਤਾ ਹੋਵੇ ਵੀ ਤੂੰ ਕਿਹਾ ਵਾ ਉਹਨੂੰ ਏਸੀ ਵੱਲੋਂ ਤੇ ਮੈਂ ਵੀ ਫਿਰ ਭੁੜਕ ਉੱਠਦਾ ਗਾੜੀਆਂ।
ਇਹਨੇ ਤੇ ਏਦਾਂ ਕੋਈ ਚੀਜ਼ ਵੀ ਨਹੀਂ ਲਿਆਉਣੀ, ਨਾ ਇਹਨੇ ਪਹਿਲਾਂ ਕੁਛ ਲਿਆਂਦਾ ਨਾ ਇਹ ਹੁਣ ਲਿਆਉਣ ਡਈ ਆ। ਤੇ ਦੱਸ ਇੱਕ ਏਸੀ ਕਹਿਤਾ ਵਾ, ਹੋਰ ਇਹਨੂੰ ਕੀ ਕਹਿਤਾ ਭਲਾ?
ਕੋਈ ਗੱਲ ਨਹੀਂ, ਮੈਂ ਵੀ ਕਹਿਣਾ ਵਾ ਵੀ ਫੋਨ ਕਰ ਉਹਨੂੰ ਹਿੰਦੇ ਨੂੰ।
ਆਹੋ ਤੂੰ ਵੀ ਕਹੀਂ ਥੋੜਾ ਜਿਹਾ, ਫੇਰ ਇਹਨੇ ਕਰਨਾ ਹੀ ਏਦਾਂ ਨਹੀਂ ਇਹਨੇ ਗੱਲ ਮੰਨਣੀ ਹੈਗੀ।
ਆਹੋ, ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਵਾ। ਮੈਨੂੰ ਪਤਾ ਹੁੰਦਾ ਤੇ ਮੈਂ ਉਦੋਂ ਕਹਿ ਦੇਣਾ ਸੀ ਜਦੋਂ ਉਹ ਉੱਥੇ ਗਈ ਮੇਰੇ ਲਾਗੇ।
ਵੇ ਤੂੰ ਵੀ ਉਧਰ ਡਿਆ ਸੀ ਤੂੜੀ ਤਾੜੀ ਬਣਾਉਣ ਤੇ ਮੇਰਾ ਵੀ ਟਾਈਮ ਨਹੀਂ ਲੱਗਾ ਤੈਨੂੰ ਦੱਸਣ ਦਾ।
ਉਹ ਚੱਲ ਕੋਈ ਗੱਲ ਨਹੀਂ, ਜੋ ਹੋ ਗਿਆ ਹੁਣ ਹੋ ਗਿਆ, ਆਪੇ ਲਿਆਊਗੀ ਫਿਰ ਮਗਰੋਂ ਕੇ ਜੇ ਲਿਆਉਣਾ ਹੀ ਆ ਤੇ।
ਤੇ ਚੱਲ ਮੈਂ ਵੇਖ ਲਾਂ ਕੋਈ ਕੰਮ, ਆਟਾ ਅੰਦਰ ਗੁੰਨਣ ਵਾਲਾ ਪਿਆ ਵਾ, ਉਹ ਉੱਥੇ ਜਾ ਕੇ ਤੇ ਖਲੋਤੀ ਆ।
ਚੱਲ ਆਪੇ ਗੁੰਨ ਦਿੰਦੀ ਆ, ਕਹਿ ਦੇ ਸਾਨੂੰ ਜਾ ਕੇ।
ਉਹਨੂੰ ਹੀ ਕਹਿਣਾ ਵਾ, ਹੋਰ ਮੈਂ ਤਾਂ ਨਹੀਂ ਲੱਗੀ ਗੁੰਨਣ, ਮੈਂ ਤਾਂ ਕਦੀ ਵੀ ਨਹੀਂ ਗੁੰਨਦੀ।
ਤੇ ਫਿਰ ਮੈਂ ਗੁੰਨ ਦਿੰਦਾ ਵਾ।
ਆਪੇ ਉਹ ਗੁੰਨੂਗੀ ਕਿ ਤੂੰ ਕੋ ਗੁੰਨਣਾ ਵਾ, ਜਿਹੜੀ ਛੱਡ ਕੇ ਗਈ ਤੇਰੇ ਵੱਲ ਨੂੰ।
ਆਹੋ, ਚੱਲ ਜਾ, ਚਾਹ ਬਣਾਈ ਆ ਘੁੱਟ ਕਿ ਨਹੀਂ?
ਚਾਹ ਬਣੀ ਆ, ਮੈਂ ਲਿਆ ਦਿੰਨੀ ਆ ਤੈਨੂੰ।
ਹਾਂ ਲਿਆ ਦੇ ਫਿਰ ਘੁੱਟ। ਨਵੀਂ ਤੋਂ ਨਵੀਂ ਗੱਲ ਸੁਣਨ ਨੂੰ ਮਿਲ ਜਾਂਦੀ ਹੈ ਤੁਹਾਡੇ ਘਰੋਂ।